ਇੱਕ ਦਾ ਫਾਇਦਾ ਇਹ ਬਹੁਤ ਵੱਡਾ ਜੀ, ਨਾ ਤਾਂ ਇਹ ਗਰਮ ਹੁੰਦੀ ਆ, ਬਿਲਕੁਲ ਠੰਡੀ ਰਹਿੰਦੀ ਹੈ ਜੀ ਤੇ ਬਾਕੀ ਕਮਾਲ ਕੀਤੀ ਪਈ ਹੈ ਜੀ ਜਮਾ। ਤੇ ਬਹੁਤ ਲੋਕਾਂ ਦੇ ਕਮੈਂਟ ਆਏ ਸੀਗੇ ਵੀ ਮਿਸਤਰੀ ਸਾਹਿਬ ਨਾਲ ਮਿਲਾਓ ਹਨਾ, ਵੀ ਜਿਨ੍ਹਾਂ ਨੇ ਇਹ ਬਣਾਈ ਹੈ, ਜਿਨ੍ਹਾਂ ਨੇ ਇਹ ਲਾਉਂਦੇ ਆ ਜਿਹੜੇ ਫਰਸ਼ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦੇ ਜੀ? ਪਿਛਲੇ ਦਿਨ ਨਾ ਮੈਂ ਇੱਕ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਤੇ ਫੇਸਬੁੱਕ ਤੇ ਵੀ, YouTube ਤੇ ਪਾਈ ਸੀ ਵੀ ਆਹ ਤਰ੍ਹਾਂ ਦੀ ਜਿਹੜੀ ਫਰਸ਼ ਲਾਉਂਦੇ ਆ ਨਾ, ਵੀ ਉਹ ਮਿਸਤਰੀ ਨਾਲ ਮੈਂ ਤੁਹਾਨੂੰ ਮਿਲਾਉਣ ਲੈ ਕੇ ਆਇਆ ਵੀ ਜਿਹੜੀ ਆਹ ਅਨੋਖੀ ਤਰ੍ਹਾਂ ਦੀ ਫਰਸ਼ ਲਾਉਂਦੇ ਆ। ਫਰਸ਼ ਹੋਰ ਵੀ ਬਹੁਤ ਲਾਉਂਦੇ ਆ, ਪਰ ਇਹ ਜਿਹੀ ਚੀਜ਼ ਆ ਜਿਹੜੀ ਇਹੋ ਜਿਹੀ ਕਿਸੇ ਕਿਸੇ ਤੋਂ ਬਣਦੀ ਆ ਤੇ ਅੱਜ ਆਪਾਂ ਤੁਹਾਨੂੰ ਮਿਸਤਰੀ ਸਾਹਿਬ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਨਾਮ ਬੋਲ ਦਿਓ ਜੀ ਤੇ ਆਪਣਾ ਪਿੰਡ ਤੇ ਐਡਰੈਸ ਸਾਰਾ ਨਾ ਜੀ।
ਤੇ ਮੇਰਾ ਨਾਮ ਹਰਜੀਤ ਸਿੰਘ ਵੀਪੀਓ ਬੜਬਰ ਤੇ ਮੋਬਾਈਲ ਨੰਬਰ 96535 80300 ਵੀਰ ਜੀ।
ਜੀ। ਜੀ। ਜੀ ਜੀ ਜੀ। ਤੇ ਇਹ ਕਿੰਨੇ ਕਿੰਨੇ ਕੁ ਟਾਈਮ ਤੋਂ ਕਰ ਰਹੇ ਹੋ ਜੀ ਇਹ ਕੰਮ?
ਹਾਂਜੀ ਹਾਂਜੀ। ਤਕਰੀਬਨ 15-20 ਸਾਲ ਤੋਂ ਕਰ ਰਿਹਾ ਭਾਈ ਹਾਂਜੀ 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 ਵੀਰ ਜੀ।
15 20 ਸਾਲ ਤੋਂ 15 20 ਸਾਲ ਤੋਂ ਫਰਸ਼ ਲਾ ਰਹੇ ਹੋ ਨਾ ਜੀ। ਤੇ ਆ ਜਿਵੇਂ ਆਹ ਤਰ੍ਹਾਂ ਦੀ ਫਰਸ਼ ਹੈ ਜੀ, ਇਹ ਲੋਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਜੀ। ਹੁਣ ਵੀਡੀਓ ਪੈਣ ਤੋਂ ਬਾਅਦ ਵੀ ਕਰ ਰਹੇ ਆ, ਤੇ ਜਿਹੜੀਆਂ ਪਹਿਲਾਂ ਤੁਹਾਡੀਆਂ ਵੀਡੀਓ ਹੋਰ ਵੀ ਪੈ ਰਹੀਆਂ, ਉਹਨਾਂ ਤੋਂ ਵੀ ਲੋਕ ਬਹੁਤ ਪਸੰਦ ਕਰਦੇ ਨੇ ਜੀ।
ਹਾਂ, ਬਹੁਤ ਜ਼ਿਆਦਾ ਪੈ ਰਹੀਆਂ ਨੇ ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜੀ ਜੀ, ਤੇ ਇਹ ਕਿਵੇਂ ਕਦੋਂ ਤੋਂ ਲਾ ਰਹੇ ਹੋ ਜੀ ਆਹ ਫਰਸ਼ ਜਿਵੇਂ ਆਹ, ਇਹ ਤਰ੍ਹਾਂ?
ਤਕਰੀਬਨ ਆਪਾਂ ਬਹੁਤ ਟਾਈਮ ਤੋਂ ਟੈਕਨੀ ਨੌਲੇਜ ਹੈ ਜੀ ਆਪਾਂ ਨੂੰ, ਖੁਦ ਮਿਸਤਰੀ ਆ ਗਏ ਆਪਾਂ।
ਜੀ, ਠੀਕ ਹੈ ਜੀ। ਜੀ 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 ਜੀ, ਤੇ ਆਹ ਜਿਵੇਂ ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਲਾਉਣ ਨੂੰ?
ਹਾਂਜੀ ਵੀਰ ਜੀ। ਸਮਾਂ ਬਹੁਤ ਲੱਗਦਾ ਜੀ।
ਇਹਨੂੰ ਸਮਾਂ ਲੱਗ ਜਾਂਦਾ।
ਹਾਂਜੀ।
ਜੀ, ਤੇ ਲੇਬਰ ਵਗੈਰਾ ਦਾ ਖਰਚ ਜ਼ਿਆਦਾ ਪੈਂਦਾ ਇਹ 'ਚ?
ਹਾਂ, ਲੇਬਰ ਦੇ ਖਰਚ ਜ਼ਿਆਦਾ ਜੀ।
ਤੇ ਬਾਕੀ ਕੋਈ ਅਲੱਗ ਤੋਂ ਚੀਜ਼ ਤਾਂ ਨਹੀਂ ਲੱਗਦੀ?
ਨਾ ਨਾ, ਅਲੱਗ ਤੋਂ ਕੋਈ ਨਹੀਂ ਹੈ ਜੀ।
ਠੀਕ ਆ, ਮੰਨ ਕੇ ਚਲੋ ਆ ਕਟਾਈ ਕਰਕੇ ਇਹਦੀ ਜਿਵੇਂ ਇੱਟਾਂ ਦੀ ਆ, ਕਟਰ ਨਾਲ ਕਟਾਈ ਹੁੰਦੀ ਹੈ ਜੀ?
ਹਾਂਜੀ, ਕਟਰ ਨਾਲ। ਖੁਦ ਕਟਰ ਦੀ ਕਟਾਈ ਹੈ ਇਹ, ਹੱਥਾਂ ਦੀ ਕਟਾਈ ਹੈ ਆਪਣੀ।
ਠੀਕ ਹੈ ਜੀ। ਜੀ, ਹੱਥਾਂ ਦੀ ਕਟਾਈ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਇਹ ਕਟਾਈ ਕਰਕੇ ਇਦੂ ਬਾਅਦ ਇਹਦੇ ਵਿੱਚ ਵੀਰੇ ਆਹ ਦੇਖ ਸਕਦੇ ਹੋ ਤੁਸੀਂ ਚਿੱਟਾ ਸੀਮੈਂਟ ਆ ਜਿਵੇਂ ਇਧਰਲੇ ਪਾਸੇ ਭਰਿਆ, ਮੈਂ ਦਿਖਾ ਦਿੰਦਾ ਜੀ। ਤੇ ਇਹਦੇ ਬਾਅਦ ਜਿਵੇਂ ਆਹ ਭਰਿਆ ਜੀ, ਇਹ ਥੋੜਾ ਜਿਹਾ ਔੜ ਜਿਹਾ ਲੱਗਦਾ, ਇਹਦੇ ਬਾਅਦ ਇਹਦੇ ਉੱਤੇ ਰਗੜਾਈ ਹੋਊਗੀ ਇਹਦੀ ਜੀ।
ਹਾਂ, ਰਗੜਾਈ ਹੋਈ ਜੀ, ਬਿਲਕੁਲ ਰਗੜਾਈ ਹੋਈ ਇਹ 'ਚ।
ਇਹਦੀ ਪਹਿਲਾਂ ਚੰਗੀ ਤਰ੍ਹਾਂ ਇਹਦੇ ਵਿੱਚ ਭਰ ਕੇ ਬਾਈ ਜਦੋਂ ਪੂਰਾ ਫੁੱਲ ਭਰਿਆ ਗਿਆ, ਉਦੋਂ ਬਾਅਦ ਇਹ ਰਗੜਾਈ ਹੁੰਦੀ ਹੈ। ਰਗੜਾਈ ਤੋਂ ਬਾਅਦ ਇਹ ਮੰਨ ਕੇ ਚੱਲੋ ਪੂਰਾ ਸਹੀ ਬਣ ਜਾਂਦਾ ਨਾ ਜੀ।
ਬਿਲਕੁਲ ਜੀ, ਇਹ ਕਲਾਸ ਬਣ ਜਾਂਦਾ, ਪੱਥਰ ਨੂੰ ਫੇਲ ਕਰ ਦਿੰਦਾ ਜੀ।
ਜੀ ਜੀ, ਪੱਥਰ ਨੂੰ ਫੇਲ ਕਰ ਦਿੰਦਾ, ਜਿਵੇਂ ਇੰਟਰਲੋਕ ਲਾਉਣਾ ਉਹਦੇ ਨਾਲ ਉਹ।
ਹਾਂਜੀ ਹਾਂਜੀ। ਉਹਦੇ ਨਾਲ ਤਾਂ ਇੰਟਰਲੋਕ ਪਟਾ ਕੇ ਹੀ ਲਾਏ ਨੇ ਜੀ ਖੁਦ ਅਸੀਂ ਆਪ।
ਅੱਛਾ, ਲੋਕਾਂ ਨੇ ਇੰਟਰਲੋਕ ਪਟਾ ਕੇ ਲਾਏ ਆ, ਹਾਂ ਵੀ ਇਹ ਚੀਜ਼ ਘੈਂਟ ਲੱਗਦੀ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਇੰਟਰਲੋਕ ਨਾਲੋਂ ਜ਼ਿਆਦਾ ਆਉਂਦਾ ਖਰਚ ਕਿ ਘੱਟ ਇਹਦਾ?
ਹਾਂਜੀ। ਥੋੜਾ ਹੀ ਜ਼ਿਆਦਾ ਆਉਂਦਾ, ਕੋਈ ਜ਼ਿਆਦਾ ਨਹੀਂ। ਉਹ 50 55 ਪੈ ਜਾਂਦੀ ਹੈ, 60 ਕੁ ਰੁਪਏ ਪੈ ਜਾਂਦੀ ਹੈ ਜੀ।
ਅੱਛਾ, 60 ਕੁ ਰੁਪਏ ਇੱਟ ਪੈ ਜਾਂਦੀ ਹੈ ਤੇ ਉਹ 50 55 ਪੈ ਜਾਂਦੀ ਹੈ।
ਹਾਂਜੀ ਹਾਂਜੀ।
ਮੰਨ ਕੇ ਚੱਲੋ ਵੀ ਇੰਟਰਲੋਕ ਦੇ ਰੇਟ 'ਚ ਹੀ ਲੱਗ ਜਾਂਦਾ, ਪਰ ਲੋਕੀ ਦੀ ਇੰਟਰਲੋਕ ਨਾਲੋਂ ਘੈਂਟ ਆ ਨਾ ਜੀ।
ਹਾਂ। ਹਾਂਜੀ ਹਾਂਜੀ, ਇਹ ਗਰਮ ਨਹੀਂ ਹੁੰਦੀ ਜੀ।
ਅੱਛਾ, ਗਰਮ ਨਹੀਂ ਹੁੰਦੀ, ਠੰਡੀ ਰਹਿੰਦੀ ਹੈ।
ਗਰਮ ਨਹੀਂ, ਜਿਵੇਂ ਮਰਜ਼ੀ ਤੁਰੇ ਫਿਰ ਜਾਣ ਬੱਚੇ ਸਾਰੇ, ਕੋਈ ਦਿੱਕਤ ਨਹੀਂ ਪੈਂਦੀ।
ਅੱਛਾ, ਜਮਾਂ ਠੰਡੀ ਰਹਿੰਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਇੱਕ ਦਾ ਫਾਇਦਾ ਇਹ ਬਹੁਤ ਵੱਡਾ ਜੀ, ਨਾ ਤਾਂ ਇਹ ਗਰਮ ਹੁੰਦੀ ਆ, ਬਿਲਕੁਲ ਠੰਡੀ ਰਹਿੰਦੀ ਹੈ ਜੀ। ਤੇ ਬਾਕੀ ਕਮਾਲ ਕੀਤੀ ਪਈ ਹੈ ਜੀ ਜਮਾਂ। ਤੇ ਬਹੁਤ ਲੋਕਾਂ ਦੇ ਕਮੈਂਟ ਆਏ ਸੀਗੇ ਵੀ ਮਿਸਤਰੀ ਸਾਹਿਬ ਨਾਲ ਮਿਲਾਓ ਹਨਾ, ਵੀ ਜਿਨ੍ਹਾਂ ਨੇ ਇਹ ਬਣਾਈ ਹੈ, ਜਿਨ੍ਹਾਂ ਨੇ ਇਹ ਲਾਉਂਦੇ ਆ ਜਿਹੜੇ ਫਰਸ਼ ਇਹ। ਤੇ ਹੁਣ ਜੇ ਤੁਸੀਂ ਆਪਦੇ ਘਰੇ ਲਵਾਉਣੀ ਆ ਤਾਂ ਕੰਟੈਕਟ ਕਰ ਸਕਦੇ ਹੋ ਜੀ। ਮਾੜਾ ਇੱਕ ਵਾਰ ਕੰਟੈਕਟ ਨੰਬਰ ਦੁਬਾਰਾ ਬੋਲ ਦਿਓ ਜੀ।
96535 80300 ਵੀਰ ਜੀ, 96535 80300।
ਜੀ ਜੀ ਜੀ, ਸਾਰੇ ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਆਰਡਰ ਆ ਜੇ ਜੀ।
ਹਾਂਜੀ ਹਾਂਜੀ, ਇਹ ਫਰੀਦਕੋਟ ਚ ਆਪਾਂ ਸਾਦੇ ਚ ਅ, ਮਾਨ ਸਿੰਘ ਵਾਲਾ ਲਾ ਰਹੇ ਹਾਂ ਜੀ ਅੱਜ ਕੱਲ੍ਹ।
ਜੀ, ਸਾਦਕ ਦੇ ਨੇੜੇ, ਫਰੀਦਕੋਟ ਦੇ ਕੋਲੇ ਸਾਦਕ ਪੈਂਦਾ ਜੀ, ਸਾਦਕ ਦੇ ਨੇੜੇ ਪਿੰਡ ਚ ਲਾ ਰਹੇ ਹੋ।
ਹਾਂਜੀ ਸਰ,
ਤੇ ਤੁਹਾਡਾ ਆਪਦਾ ਪਿੰਡ ਕਿਹੜਾ ਜੀ?
ਬੜਬਰ ਜੀ, ਬਰਨਾਲਾ ਜ਼ਿਲ੍ਹੇ ਚ ਬੜਬਰ।
ਬੜਬਰ, ਸੰਗਰੂਰ, ਬਰ- ਬਰਨਾਲੇ ਜ਼ਿਲ੍ਹੇ ਚ ਨਾ ਜੀ।
ਹਾਂਜੀ, ਬੜਬਰ।
ਬਰਨਾਲੇ ਜ਼ਿਲ੍ਹੇ ਚ ਬੜਬਰ ਪਿੰਡ ਹੈ ਜੀ। ਤੇ ਇੰਨੀ ਦੂਰੋਂ ਇੱਧਰਲੇ ਪਾਸੇ ਤੁਸੀਂ ਇਹ ਦੇਖ ਸਕਦੇ ਹੋ। ਤੇ ਪੰਜਾਬ ਤੋਂ ਬਾਹਰ ਵੀ ਹੈ ਜਾਂ ਇਕੱਲੇ ਪੰਜਾਬ 'ਚ ਹੀ ਹੈ ਜੀ?
ਪੰਜਾਬ ਤੋਂ ਬਾਹਰ ਯੂਪੀ ਤੱਕ ਦੇ ਹੈ ਜੀ ਆਰਡਰ।
ਅੱਛਾ, ਜਿੱਥੇ ਮਰਜ਼ੀ ਲਾ ਸਕਦੇ। ਠੀਕ ਹੈ ਜੀ, ਇਹ ਤੁਹਾਡੇ ਹਿਸਾਬ ਤੇ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਮੰਨ ਕੇ ਚਲੋ ਜੇ ਕਿਸੇ ਨੇ ਆਪਦੇ ਘਰੇ ਹੀ ਲਵਾਉਣੀ ਹੋਵੇ, ਆਰਡਰ ਦੇਣਾ ਹੋਵੇ, ਪਹਿਲਾਂ ਫੋਨ ਕਰਨਾ ਪਊਗਾ।
ਹਾਂ ਬਿਲਕੁਲ ਜੀ ਬਿਲਕੁਲ ਜੀ।
ਜੀ ਜੀ ਜੀ। ਤੇ ਬਾਈ ਜੇ ਲਵਾਉਣੀ ਆ ਤਾਂ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਲਵਾ ਸਕਦੇ ਹੋ। ਬਹੁਤ ਘੈਂਟ ਗੱਲਬਾਤ ਹੈ ਜੀ। ਕੋਈ ਲਾਂਭਾ ਲੂੰਬਾ ਤਾਂ ਨਹੀਂ ਆਉਂਦਾ ਜੀ, ਗਾਰੰਟੀ ਗਰੰਟੀ?
ਨਾ, ਹਜੇ ਤੱਕ ਵੀਰ ਜੀ ਕੋਈ ਨਹੀਂ ਆਈ ਤੋਂ 20 ਸਾਲ ਪਹਿਲਾਂ ਲਾਈ ਹੋਈ ਹੈ ਆਪਣੀ ਅੱਜ ਵੀ ਦਿਖਾ ਸਕਦੇ ਹਾਂ ਆਪਾਂ।
ਜੀ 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 ਜੀ। ਕਮਾਲ ਹੋਈ ਪਈ ਹੈ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਸ਼ੇਅਰ ਕਰਿਓ ਦੱਬ ਕੇ, ਤੇ ਜਿਹਨੇ ਲਵਾਉਣੀ ਆ ਤਾਂ ਜੀ ਜਿਹੜੇ ਜਿਹੜੇ ਤੁਹਾਡੇ ਯਾਰ ਦੋਸਤ ਨੇ, ਰਿਸ਼ਤੇਦਾਰ ਨੇ, ਕਿਸੇ ਨੇ ਲਵਾਉਣੀ ਆ ਤਾਂ ਉਹਨਾਂ ਨੂੰ ਇਹ ਵੀਡੀਓ ਦੀ ਸ਼ੇਅਰ ਕਰ ਸਕਦੇ ਹੋ। ਤੇ ਬਹੁਤ ਘੈਂਟ ਚੀਜ਼ ਲੱਗਦੀ ਹੈ ਜੀ, ਸਭ ਤੋਂ ਅਨੋਖੀ ਚੀਜ਼ ਆ ਇਹ, ਸਭ ਤੋਂ ਅਲੱਗ ਚੀਜ਼ ਆ। ਸ਼ੇਅਰ ਕਰਿਓ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ, thank you.
ਓਕੇ ਵੀਰ ਜੀ ਓਕੇ ਜੀ।